ਮੁੰਡਾ ਪਿੰਡ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਪਹਿਲਾਂ ਤਸਵੀਰ ਜਿਹੜੀ ਉਹ ਪਾਣੀ ਦੀ ਵਿਖਾ ਦਿੱਤੀ ਜਾਵੇ ਕਿ ਬੇਸ਼ੱਕ ਪਾਣੀ ਲੱਥ ਗਿਆ ਹੈ, ਲੇਕਿਨ ਕਿਸਾਨਾਂ ਦੀਆਂ ਮੁਸ਼ਕਲਾਂ ਨਹੀਂ ਘਟੀਆਂ, ਕਿਉਂਕਿ ਹੁਣ ਰੇਤਾ ਜਿਹੜੀ ਆ ਉਹ ਪੰਜ ਪੰਜ ਸੱਤ ਸੱਤ ਫੁੱਟ ਜਿਹੜੀ ਆ ਉਹ ਉੱਪਰ ਨੂੰ ਪੈਲੀਆਂ ਦੇ ਵਿੱਚ ਆ ਚੁੱਕੀ ਹੈ ਤੇ ਖਰਾਬ ਜਿਹੜੀਆਂ ਨੇ ਉਹ ਖਰਾਬ ਜਿਹੜੀਆਂ ਹੋ ਚੁੱਕੀਆਂ ਨੇ ਫਸਲਾਂ। ਸਾਡੇ ਨਾਲ ਕੁਝ ਲੋਕ ਵੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਫਿਲਹਾਲ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਲੀਡਰ ਕਿਸਾਨ ਦੇ ਅਸ਼ੋਕ ਕੁਮਾਰ ਜੀ, ਸੀਨੀਅਰ ਨੇਤਾ ਭਾਰ- ਭਾਰਤੀ ਜਨਤਾ ਪਾਰਟੀ ਅੱਜ ਇੱਥੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਲਈ ਮਾਝੇ ਦੇ ਵਿੱਚ ਪਹੁੰਚੇ ਨੇ। ਕੀ ਭਾਵ ਨੇ ਅਤੇ ਸੋਲਾਂ ਸੌ ਕਰੋੜ ਰੁਪਏ ਦੇ ਪੈਕੇਜ ਤੇ ਸਵਾਲ ਤੇ ਉਹਨਾਂ ਦੇ ਵੱਲੋਂ ਕੀ ਜਵਾਬ ਨੇ ਨੁਮਾਇੰਦਿਆਂ ਦੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਸਾਡੇ ਨਾਲ ਬਣੇ ਨੇ, ਗੱਲਬਾਤ ਕਰਦੇ ਆ, ਲੇਕਿਨ ਉਸ ਤੋਂ ਪਹਿਲਾਂ ਜਿਹੜੇ ਇੱਥੇ ਮੁੰਡਾ ਪਿੰਡ ਦੇ ਵਿੱਚ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ, ਅੱਜ ਮੁਸ਼ਕਲਾਂ ਸੁਣੀਆਂ। ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਜੀ।
ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਇੱਥੇ ਪਹੁੰਚੇ ਸੀ, ਕੀ ਮੁਸ਼ਕਲਾਂ ਦੱਸੀਆਂ ਫਿਰ?
ਉਹਨਾਂ ਮੁਸ਼ਕਲ ਇਹ ਦੱਸਿਆ ਕਿ ਸਾਡੇ ਕਿ ਪਹਿਲੀਆਂ ਰੇਤਾ ਪੈ ਗਈ ਆ ਤੇ ਉਹ ਰੇਤਾ ਜਾਨ ਕੱਢੀ ਜਾਵੇ ਤੇ ਜਾਂ ਮਤਲਬ ਕਿ ਸਾ ਕਿਸਾਨਾਂ ਨੂੰ ਜਾਂ- ਜਾਂ- ਜਾਂ ਮ- ਆਖਿਆ ਸੀ ਕਿ ਰੇਤਾ ਰੂਤਾ ਚਾਰੀ ਕੱਢ ਲੈਣਗੇ।
ਜੀ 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 ਜੀ
ਤੇ ਇੱਕ ਮੁਸ਼ਕਲ ਇਹ ਆ ਕਿ ਸਾਡੇ ਕਿਹੜੇ ਖਰਾਬੇ ਆ ਛੇਤੀ ਪਾਏ ਜਾਣ ਤੇ ਇੱਕ ਕਿਹੜਾ ਕਰਜ਼ਾ ਵਾ ਮੰਡ ਵਾਲਿਆਂ ਤੇ ਜਿਨ੍ਹਾਂ ਦੇ ਪਾਣੀ ਆਇਆ ਵਾ ਤੇ ਉਹ ਕਰਜ਼ੇ ਮਾਫ ਕੀਤੇ ਜਾਣ।
ਜੀ ਜੀ। ਜੀ। ਜੀ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੇਈ ਸੌ ਕਿੱਲਾ ਜੀ ਹੋ ਗਿਆ ਜੀ।
ਤੇਈ ਸੌ ਕਿੱਲਾ।
ਹਾਂਜੀ।
ਤੇ ਇੱਧਰ ਦੇ ਕਿਸਾਨਾਂ ਦਾ ਹੋਰ ਕੋਈ ਕੰਮ ਤੇ ਨਹੀਂ ਹੋਣਾ?
ਨਹੀਂ, ਕੋ- ਬਿਲਕੁਲ ਖੇਤੀ ਦੇ।
ਖੇਤੀ ਦੇ ਨਿਰਭਰ ਸਾਰੇ? ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਗੁਜ਼ਾਰਾ ਇਦਾਂ ਤੁਹਾਡੇ ਸਾਹਮਣੇ ਆ ਦੇਖੋ, ਕੁਝ ਮ- ਪੈਸਾ ਆਪਣਾ ਕਿ ਪਹੂ ਉਚਾਰ ਕੇ ਵਿਚਾਰੇ ਦੁੱਧ ਦੱਧ ਵੇਚ ਕੇ ਕਰਦਾ ਆ।
ਜੀ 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 ਸੋ ਬਿਲਕੁਲ।
ਤੇ ਗੁਜ਼ਾਰਾ ਕਾਹਦਾ ਹੋਣਾ ਜੀ? ਹਾਂ ਹਾਂ, ਅਸੀਂ ਇਹ ਕਹਿੰਦੇ ਆ ਕਿ ਜਿਹੜੇ ਮੰਡਦੇ ਆ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ।
ਜੀ
ਜਿਹੜਾ ਮਾਝਾ ਏਰੀਆ ਉਹਨਾਂ ਦਾ ਚਲੋ ਕੋਈ ਗੱਲ ਨਹੀਂ, ਸਰਦਾ ਵਾ।
ਹੂੰ।
ਜਿਹੜੇ ਮੰਡਦਾ ਜਾਂ ਛੋਟੇ ਕਿਸਾਨ ਆ ਜਾਂ ਵੱਡੇ ਕਿਸਾਨ, ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਜਿਹੜਾ ਖਰਾਬਾ ਵਾ ਉਹ ਛੇਤੀ ਛੇਤੀ ਪਾਇਆ ਜਾਵੇ।
ਜੀ ਜੀ। ਜੀ।
ਹਾਂ।
ਸੋ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਇੱਥੇ ਪਹੁੰਚੇ ਨੇ, ਨੈਸ਼ਨਲ ਪ੍ਰਧਾਨ ਕਿਸਾਨ ਵਿੰਗ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਰਾਜ ਸਭਾ ਮੈਂਬਰ ਦੱਸੇ ਜਾ ਰਹੇ, ਨਾਮ ਅਸ਼ੋਕ ਕੁਮਾਰ ਦੱਸਿਆ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਆ, ਸਵਾਲ ਜਵਾਬ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਹਨ ਅਤੇ ਕੀ ਕਿਸਾਨ ਮੁਸ਼ਕਲਾਂ ਦੱਸ ਰਹੇ ਨੇ, ਸਾਡੇ ਨਾਲ ਬਣੇ ਨੇ।
ਜੀ, ਅੱਜ ਇਹ ਜੋ ਜਾਇਜ਼ਾ ਲੈਣ ਪਹੁੰਚੇ ਹੋ ਕਿਸਾਨਾਂ ਦੇ ਕੋਲ, ਜਦੋਂ ਲਗਾਤਾਰ ਬੰਨਾਂ ਤੇ ਜਿਹੜੀ ਮਾਰ ਵੱਜੀ ਆ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਕੀ ਮਸਲੇ ਦੱਸੇ ਗਏ ਨੇ, ਕੀ
अ, देखिए, मैं अ, राजकुमार चाहर मेरा नाम है और अ, आगरा ग्रामीण उत्तर प्रदेश का फतेहपुर सीकरी लोकसभा का क्षेत्र है, वहाँ से मैं भारतीय जनता पार्टी का सांसद हूँ और अ, जो भारतीय जनता पार्टी का किसान मोर्चा है उसका नेशनल प्रेसिडेंट हूँ। हमारे नैनीवाल जी जो स्टेट प्रेसिडेंट हैं और संधू जी हमारे जो स्थानीय लीडर हैं, यहाँ के ज़िले के प्रधान हैं सर्वजीत कौर जी, हम सब लोग अभी अ, तरन तारण ज़िले में जहाँ जहाँ गांव के अंदर बर्बादी हुई है पानी के कारण से, बाढ़ के कारण से, बहुत वर्षा के कारण से। मैं कल अमृतसर ज़िले में भी हम लोग गए थे कुछ गाँवों में और आज अभी तरन तारण ज़िले में हम लोग आए हैं।
निश्चित रूप से बहुत बड़ी बर्बादी हुई है।
हम्म।
मैं भी किसान परिवार से आता हूं तो अ, अ, देख के ही रोना आता है कि किस तरह की बर्बादी किसानों की हुई है। देश के प्रधानमंत्री आदरणीय मोदी जी अभी दो दिन पहले अ, पंजाब के दौरे पे आए थे, किसानों से भी मिले और यहाँ की हालात को देख के गए हैं।
हम्म।
पूरा देश चिंतित है, पूरे देश के किसान पंजाब के साथ खड़े हैं। देश के प्रधानमंत्री नरेंद्र मोदी जी पंजाब की जनता के साथ खड़े हैं और उन्होंने सोलह सौ करोड़ रुपए पंजाब के लिए केंद्र की ओर से आर्थिक सहायता देने का काम किया है।
हम्म।
और उसी के नाते मैं दो दिन बाद मैं स्वयं अ, एक बार ज़मीनी हकीकत देखने के लिए कि गांव के क्या हालात हैं, मैंने देखा है घर के घर बह गए हैं, घर में कुछ सामान बचा नहीं है, फसलें सारी बर्बाद हो गई हैं, रेत ही रेत खेतों में फैला हुआ है। तो एक ये गंभीर अ, है मा- पूरा मामला और इसको समय पर लोगों को राहत मिल जाए, आर्थिक सहायता मिल जाए, लोगों को राशन और सारी व्यवस्थाएं मिल जाएं। जिनके घर बर्बाद हुए हैं, जिनके घर टूट गए हैं, उनके घर भी प्रधानमंत्री अ, आवास योजना के अंतर्गत बन जाएं। तो जो भी सहायता हो सकेगी, जो भी डिमांड हमारे अ, पंजाब के लोग, क्योंकि एक जगह अ, से समझ में आ जाता है पूरा पंजाब का मसला, तो जो भी लोगों की डिमांड है उस डिमांड को पूरा करने के लिए केंद्र की मोदी की सरकार अ, निश्चित रूप से हमारे पंजाब के सभी साथियों के साथ तैयार खड़ी हुई है। जो भी डिमांड होगी उस डिमांड को पूरा करने की पूरी कोशिश करेंगे। लोगों में अमन चैन होकर फिर नए सिरे से अच्छी ज़िंदगी लोग जी पाएँ, इसके लिए मोदी जी की सरकार पूरी ताकत से पंजाब के हमारे भाई बहनों के साथ खड़ी हुई है।
प्रधानमंत्री जी ने जब दौरे पर आना था तब भी चर्चा चल रही थी और बीस हज़ार करोड़ रुपए के पैकेज की मांग पंजाब सरकार कर रही थी और वो चले गए तो तब भी वो कह रहे हैं कि सोलह सौ करोड़ बहुत बेहद कम है। उसको लेके किस तरीके से देखते हैं जो बयानबाजी चल रही है?
देखिए, मैं समझता हूं कि जो जो पंजाब की सरकार है प्रदेश की, वो अपना काम करे, वो अपने द्वारा जो लोगों को राहत दे सकते हैं वो उसका काम करें।
हम्म।
केंद्र ने जो सहयोग भेजा है सोलह सौ करोड़ रुपए, वो सही लोगों पर पहुंच जाए, सही पात्रों पर पहुंच जाए, किसान को मिल जाए, गरीब आदमी को मिल जाए, सब में वो पैसा भी बढ़ जाए, लोगों को राहत भी मिल जाए।
हम्म। हम्म। हम्म।
तो इसके लिए प्रधानमंत्री जी ने घोषणा की है और आने वाले समय में फिर कभी कोई आवश्यकता होगी तो उसके लिए भी प्रधानमंत्री जी तैयार हैं।
ਧੰਨਵਾਦ। ਇਹ ਲਗਾਤਾਰ ਸੈਂਟਰ ਦੇ ਆ ਰਹੇ ਨੇ, ਤਾਂ ਕੀ ਮੰਗਾਂ ਰੱਖੀਆਂ ਗਈਆਂ ਨੇ ਕਿਸਾਨਾਂ ਵੱਲੋਂ, ਕੀ ਕੋਈ ਚਰਚਾ ਚੱਲ ਰਹੀ ਹੈ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਕਿ ਅੱਜ ਸਾਡੇ ਉਚੇਚੇ ਤੌਰ ਤੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਮੁੰਡਾ ਪਿੰਡ ਵਿਖੇ ਪਹੁੰਚੇ ਸਾਡੇ ਸਤਿਕਾਰਯੋਗ ਕਿਸਾਨ ਮੋਰਚੇ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਜਕੁਮਾਰ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸਟੇਟ ਪ੍ਰੈਜ਼ੀਡੈਂਟ ਸਰਦਾਰ ਦਰਸ਼ਨ ਸਿੰਘ ਨੈਨੀਵਾਲ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਜ਼ਿਲ੍ਹੇ ਦੇ ਕਿਸਾਨ ਮੋਰਚੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ, ਸਾਡੇ ਇਸ ਇਲਾਕੇ ਦੇ ਜ਼ਿਲ੍ਹੇ ਦੇ ਸੈਕਟਰੀ ਪਵਨ ਦੇਵਗਨ ਜੀ, ਸਾਡੇ ਇਸ ਮੰਡਲ ਦੇ ਪ੍ਰਧਾਨ ਸਰਦਾਰ ਖੁਸ਼ਪਿੰਦਰ ਸਿੰਘ ਜੀ, ਸਤਿਕਾਰਯੋਗ ਮੇਰੇ ਨਾਲ ਸਾਰੇ ਸਾਥੀ ਆਏ ਆ, ਸਾਡੀ ਭੈਣ ਬੀਬੀ ਸਰਬਜੀਤ ਕੌਰ ਬਾਠ ਜੀ, ਸਤਿਕਾਰਯੋਗ ਸਾਡੇ ਸਰਦਾਰ ਦਲਬੀਰ ਸਿੰਘ ਅਲਗੋਂ ਜੀ, ਸਰਦਾਰ ਅਨੂਪ ਸਿੰਘ ਭੁੱਲਰ ਜੀ, ਸਮੁੱਚੀ ਭਾਰਤੀ ਜਨਤਾ ਪਾਰਟੀ।
ਅੱਜ ਇਹਨਾਂ ਨੂੰ ਉਚੇਚੇ ਤੌਰ ਤੇ ਨਾਲ ਲੈ ਕੇ ਆਏ ਨੇ ਕਿ ਜਿਹੜੀ ਪਿਛਲੇ ਦਿਨਾਂ ਤੋਂ ਕੁਦਰਤੀ ਆਫਤ ਦੇ ਨਾਲ ਸਾਡੇ ਇਲਾਕੇ ਦੀਆਂ ਜਿੱਥੇ ਗਰੀਬਾਂ ਦੇ, ਮਜ਼ਦੂਰਾਂ ਦੇ ਮਕਾਨ ਢਹਿ ਢੇਰੀ ਹੋ ਗਏ, ਜਿੱਥੇ ਸਾਡੇ ਕਿਸਾਨ ਵੀਰਾਂ ਦੀਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਫਸਲਾਂ ਦੀ ਤਬਾਹੀ ਹੋ ਗਈ, ਅੱਜ ਉਚੇਚੇ ਤੌਰ ਤੇ ਖੁਦ ਇਹ ਨੁਕਸਾਨ ਦਾ ਜਾਇਜ਼ਾ ਲੈਣ ਪਹੁੰਚੇ, ਕਿਉਂਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਲਈ ਸੁਹਿਰਦਤਾ ਦਿਖਾਈ ਹੈ। ਜਦੋਂ ਵੀ ਪੰਜਾਬ ਦੇ ਵਿੱਚ ਹਮੇਸ਼ਾ ਕਿਤੇ ਕੁਦਰਤੀ ਆਫਤ ਦੇ ਨਾਲ ਸਾਡੇ ਲੋਕਾਂ ਦਾ ਨੁਕਸਾਨ ਹੋਇਆ ਤੇ ਹਮੇਸ਼ਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਹਮੇਸ਼ਾ ਹੀ ਸਾਡੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਅੱਜ ਉਚੇਚੇ ਤੌਰ ਤੇ ਪਹਿਲਾਂ ਵੀ ਕੁਝ ਦਿਨ ਪਹਿਲਾਂ ਸਾਡੇ ਸਾਬਕਾ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਕ ਜੀ ਵੀ ਆਏ ਸੀ, ਉਹਨਾਂ ਵੀ ਆ ਕੇ ਜਾਇਜ਼ਾ ਕਰਕੇ ਸਮੁੱਚੀ ਜਿਹੜੀ ਰਿਪੋਰਟ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦਿੱਤੀ। ਤੇ ਅੱਜ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕਿ ਅੱਜ ਸਾਡੇ ਲਈ ਇੱਕ ਚਾਨਣ ਮਨਾਰੇ ਦਾ ਰੂਪ ਕਰ ਰਹੇ ਨੇ ਕਿ ਅੱਜ ਦੇਸ਼ ਦੇ ਕਿਸਾਨ ਮੋਰਚੇ ਦੇ ਨੈਸ਼ਨਲ ਪ੍ਰੈਜ਼ੀਡੈਂਟ ਪਹੁੰਚ ਕੇ ਅੱਜ ਅੱਖੀਂ ਡਿੱਠਾ ਜਿਹੜਾ ਉਹ ਸਾਰਾ ਇਹਨਾਂ ਹਾਲ ਦੇਖਿਆ ਕਿ ਕਿੱਦਾਂ ਸਾਡੇ ਕਿਸਾਨ ਵੀਰਾਂ ਦਾ ਫਸਲਾਂ ਦਾ ਜਿਹੜਾ ਮਾਵਾਂ ਵਾਂਗੂ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਅੱਜ ਨੁਕਸਾਨ ਹੋ ਗਈ ਹੈ। ਮੈਨੂੰ ਆਸ ਹੈ ਕਿ ਇੱਕ ਇੱਕ ਰਿਪੋਰਟ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਧਿਆਨ ਦੇ ਵਿੱਚ ਦੇ ਕੇ ਕਿ ਕਿੰਨਾ ਕਿੰਨਾ ਕਿਹੜੇ ਕਿਹੜੇ ਏਰੀਏ ਦਾ ਨੁਕਸਾਨ ਹੋਇਆ, ਉਸ ਵਾਸਤੇ ਇੱਕ ਰਾਹਤ ਪੈਕੇਜ ਤਾਂ ਕੁਝ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਪਣੇ ਦੌਰੇ ਤੇ ਆ ਕੇ ਸੋਲਾਂ ਸੌ ਕਰੋੜ ਦਾ ਇੱਕ ਰਾਹਤ ਪੈਕੇਜ ਦਿੱਤਾ। ਇਸ ਤੋਂ ਇਲਾਵਾ ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋ, ਜਿੱਦਾਂ ਜਿੱਦਾਂ ਨੁਕਸਾਨ ਦੀ ਸਾਰੀ ਰਿਪੋਰਟ ਬਣਦੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਪੰਜਾਬ ਦੇ ਲਈ ਸੁਹਿਰਦਤਾ ਦਿਖਾਉਂਦੇ ਹੋਏ ਕਰੋੜਾਂ ਸੌ ਕਰੋੜ ਜਿਹੜੇ ਰੁਪਈਆ ਉਹ ਪੰਜਾਬ ਨੂੰ, ਸਾਡੇ ਕਿਸਾਨਾਂ ਨੂੰ ਦੇਣ ਦੀ ਤਿਆਰੀ ਦੇ ਵਿੱਚ।
ਪ੍ਰਧਾਨ ਸਾਹਿਬ, ਹੁਣ ਕਿਸਾਨਾਂ ਨੂੰ ਲੋੜ ਪੈਣੀ ਜਦੋਂ ਪਾਣੀ ਲਹਿ ਗਿਆ ਮਦਦ ਦੀ, ਖਾਸ ਕਰਕੇ ਕਿਉਂਕਿ ਰੇਤ ਭਰ ਗਈ ਆ ਤੇ ਕਈਆਂ ਦੀਆਂ ਜ਼ਮੀਨਾਂ ਰੁੜ ਗਈਆਂ।
ਤੁਹਾਡੇ ਸਾਹਮਣੇ ਆ ਜੀ, ਇਹ ਨਹੀਂ ਕਿ ਦੋ ਚਾਰ ਦਿਨਾਂ ਤੋਂ ਕੋਈ ਬਰਸਾਤ ਕਮ ਹੋ ਗਈ ਹੈ ਤੇ ਆਪਾਂ ਕਹਿ ਦਈਏ ਕਿ ਠੀਕ ਹੈ ਜੀ ਬਰਸਾਤਾਂ ਦੇ ਦਿਨਾਂ ਜਾਂ ਜਦੋਂ ਪਾਣੀ ਦਾ ਵਹਾਅ ਚੱਲਦਾ ਸੀ ਤੇ ਲੋਕ ਆ ਗਏ। ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਬੜੀ ਸੁਹਿਰਦ ਹੈ ਪੰਜਾਬ ਦੇ ਲਈ। ਤੁਹਾਡੇ ਸਾਹਮਣੇ ਆ, ਜੇ ਪਿਛਲੇ ਇੱਕ ਦੋ ਦਿਨਾਂ ਤੋਂ ਪਾਣੀ ਦਾ ਵਹਾਅ ਘਟ ਰਿਹਾ ਤੇ ਮੌਕੇ ਤੋਂ ਅੱਜ ਫੇਰ ਕੇਂਦਰ ਦੀਆਂ ਟੀਮਾਂ ਆ ਕੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੁਦ ਨੁਕਸਾਨ ਦਾ ਜਾਇਜ਼ਾ ਲੈ ਰਹੀਆਂ ਨੇ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।